ਮੂਲ ਮੰਤਰ ਗੁਰਬਾਣੀ ਦਾ ਸਭ ਤੋਂ ਮੁੱਖ ਆਧਾਰ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਮੁਖੋਂ ਨਿਕਲਿਆ ਸਭ ਤੋਂ ਪਹਿਲਾ ਬ੍ਰਹਮ ਵਾਕ ਮੂਲ ਮੰਤਰ ਹੈ। ਜਿਹੜਾ ਫਲ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਕੇ ਮਿਲਦਾ ਹੈ, ਉਹੀ ਫਲ ਮੂਲ ਮੰਤਰ ਦਾ ਪਾਠ ਕਰਨ ਨਾਲ ਵੀ ਮਿਲ ਜਾਂਦਾ ਹੈ। ਮੂਲ ਮੰਤਰ ਵਿੱਚ ਗੁਰੂ ਜੀ ਨੇ ਅਕਾਲ ਪੁਰਖ ਦਾ ਅਸਲੀ ਸਰੂਪ ਬਿਆਨ ਕੀਤਾ ਹੈ। ਮੂਲ ਦਾ ਮਤਲਬ ਹੈ ਸ਼ੁਰੂਆਤ, ਜੜ੍ਹ ਜਾਂ ਬੁਨਿਆਦ ਅਤੇ ਮੰਤਰ ਦਾ ਮਤਲਬ ਹੈ ਸਲਾਹ ਜਾਂ ਮਸ਼ਵਰਾ। ਗੁਰੂ ਜੀ ਫਰਮਾਉਂਦੇ ਹਨ, ਮੂਲ ਮੰਤਰ ਹਰ ਨਾਮ ਰਸਾਇਣ ਕਹਿ ਨਾਨਕ ਪੂਰਾ ਪਾਇਆ। ਭਾਵ ਇਹ ਹੈ ਕਿ ਮੂਲ ਮੰਤਰ ਵਿੱਚ ਪਰਮਾਤਮਾ ਦਾ ਸੱਚਾ ਨਾਮ ਇੱਕ ਅਜਿਹਾ ਰਸ ਹੈ ਜੋ ਮਨੁੱਖ ਦੇ ਮਨ ਦੀ ਥਕਾਵਟ, ਦੁੱਖ ਤੇ ਆਤਮਿਕ ਪੀੜਾ ਨੂੰ ਮਿਟਾ ਦਿੰਦਾ ਹੈ। ਇਹ ਰਸ ਮਨੁੱਖ ਨੂੰ ਪੂਰਨਤਾ ਵੱਲ ਲੈ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਇਹ ਮੂਲ ਮੰਤਰ ਆਦਿ ਗ੍ਰੰਥ ਦੀ ਸ਼ੁਰੂਆਤ ਵਿੱਚ ਦਰਜ ਕੀਤਾ। ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਹਰ ਰਾਗ, ਜਪ ਅਤੇ ਬਾਣੀ ਦੀ ਸ਼ੁਰੂਆਤ ਵਿੱਚ ਬਾਰ-ਬਾਰ ਦਰਜ ਕਰਕੇ ਇਸ ਦੀ ਮਹੱਤਤਾ ਨੂੰ ਸਪਸ਼ਟ ਕੀਤਾ ਹੈ। ਮੂਲ ਮੰਤਰ ਨੂੰ ਆਮ ਤੌਰ ਤੇ ਜਪੁਜੀ ਸਾਹਿਬ ਜੀ ਦੇ ਪਾਠ ਦਾ ਮੰਗਲ ਸੂਚਕ ਹਿੱਸਾ ਮੰਨਿਆ ਜਾਂਦਾ ਹੈ। ਗੁਰਮਤਿ ਦੇ ਵਿਦਵਾਨ ਇਸ ਨੂੰ ਆਦਿ ਗ੍ਰੰਥ ਦਾ ਤਤਸਾਰ ਮੰਨਦੇ ਹਨ ਅਤੇ ਏਕ ਓੰਕਾਰ ਨੂੰ ਮੂਲ ਮੰਤਰ ਦਾ ਬੀਜ ਮੰਤਰ ਮੰਨਿਆ ਜਾਂਦਾ ਹੈ। ਜੇ ਕੋਈ ਇਸ ਮੂਲ ਮੰਤਰ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਅਮਲ ਕਰਦਾ ਹੈ, ਤਾਂ ਉਹ ਪ੍ਰਭੂ ਦੇ ਨਜ਼ਦੀਕ ਹੋ ਜਾਂਦਾ ਹੈ ਤੇ ਹਰ ਡਰ, ਦੁੱਖ ਅਤੇ ਭਰਮ ਤੋਂ ਮੁਕਤ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।